ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਜਾਣ ਦਾ ਤੁਹਾਡਾ ਫਰਜ਼ ਬਣਦਾ, ਲੈ ਕੇ ਜਾਇਆ ਕਰੋ। ਅੱਜ ਦੀ ਵਿਜ਼ਿਟ ਪਿੰਡ ਸੁਰਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਮੰਗੇ ਦੇ ਕੋਲ ਪਹੁੰਚ ਚੁੱਕੇ ਹਾਂ। ਦੋ ਪਸ਼ੂ ਵਿਖਾਵਾਂਗੇ, ਇੱਕ ਮੱਝ ਤੇ ਇੱਕ ਵੈੜ। ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਸਾਂਝੀ ਕਰਦੇ ਆ, ਐਂਡ ਤੱਕ ਜਰੂਰ ਬਣੇ ਰਹੋ। ਦੱਬ ਕੇ ਅਗਲੇ ਬੰਨੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ, ਆਪਣੀ ਖਰੀਦਦਾਰੀ ਕਰ ਸਕੇ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਆਓ ਕਰੀਏ ਵਧੇਰੇ ਜਾਣਕਾਰੀ ਸਾਂਝੀ। ਧੰਨਵਾਦ ਵੀਡੀਓ ਵੇਖਣ ਲਈ ਸਾਰਿਆਂ ਦਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ, ਚੜ੍ਹਦੀ ਕਲਾ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਵਧੀਆ, ਚੜ੍ਹਦੀ ਕਲਾ।
ਹੋਰ ਸੁਣਾਓ? ਚਲੋ ਵਧੀਆ ਚਾਹੀਦੇ ਆ। ਐਡਰੈਸ ਨੋਟ ਕਰੀਏ।
ਐਡਰੈਸ ਵੀਰ ਜੀ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ, ਜ਼ਿਲ੍ਹਾ? Mobile number?
Mobile number ਹੈਗਾ 8427350471।
ਠੀਕ ਆ, ਮੈਂਹ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਤੇ ਕਿੰਨਾ ਪੱਕਾ ਦੁੱਧ ਆ?
ਇਹ ਸੂਆ ਵੀਰ ਜੀ ਮੈਂਹ ਦਾ ਤੀਜਾ ਜੇ।
ਅੱਛਾ, ਕੱਟਾ ਆ ਗਿਆ ਮੇਲ ਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੱਟਾ ਜੇ ਮਗਰ।
ਤੇ ਦੁੱਧ ਕਿੰਨਾ ਆ ਗਿਆ?
ਦੁੱਧ ਵੀਰ ਜੀ 8 ਕਿਲੋ ਹੋਊਗਾ ਪੱਕਾ ਜਿਹੜਾ ਠਾਰਿਆ ਦੁੱਧ।
ਠੀਕ ਆ।
ਹਾਂਜੀ ਹਾਂਜੀ।
ਲਓ ਭਾਈ ਸੱਜਣੋ, ਆ ਬੱਚਾ ਮਗਰ ਤੇ 8 ਕਿਲੋ ਦੁੱਧ ਤੇ ਜਿਹੜਾ ਕੱਟਾ ਮਗਰ ਮੇਲ ਕਾਫ ਆ ਕੇ, ਕੋਈ ਮਹੀਨੇ ਡੇਢ ਮਹੀਨੇ ਦਾ ਹੈਗਾ ਬੱਚਾ ਵੀ। ਤੇ ਖੋਲ ਕੇ ਤੋਰਾ ਤਰਾ ਕਰਾਈਏ ਚੈੱਕ ਜੀ। ਚੋਣ ਓਕੇ ਆ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਵਾਹ ਜੀ ਵਾਹ। ਚਵਾਈ ਜਿਹੜੀ ਆ ਓਕੇ ਸੱਜਣੋ, ਨੋਕ ਵਾਲਾ ਥਣ ਲੱਗਾ ਸਾਹਮਣੇ ਵੇਖ ਰਹੇ ਜੇ। ਤੇ ਨਾੜਾਂ ਨੂੜਾਂ ਚੰਗੀਆਂ ਚਮਕਦੀਆਂ, ਬੇਲੀ ਘਾਰੀ ਬਣਾਈ ਬੈਠੀ ਬਹਾਨੇ ਵੱਲੋਂ ਦੇ। ਸਿੰਗ ਮੂੰਹ ਦੀ ਬਣਤਰ ਜਿਹੜੀ ਫੇਸ ਕੁਆਲਿਟੀ ਤੁਸੀਂ ਆਪ ਚੈੱਕ ਕਰ ਸਕਦੇ ਜੀ। ਲਓ ਜੀ, ਲਓ ਜੀ, ਮੋੜ ਲਿਆਓ ਜੀ। ਵਾਹ ਜੀ ਵਾਹ, 8 ਕਿਲੋ ਪੱਕਾ ਦੁੱਧ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਪਤਲੇ ਚੰਮ ਦੀ ਆ।
ਹਾਂਜੀ ਹਾਂਜੀ ਵੀਰ ਜੀ।
ਲਓ ਜੀ ਸੱਜਣੋ, ਪਤਲੇ ਚੰਮ ਦੀ ਆ ਮੈਂਹ, ਸੂਆ ਤੀਜਾ, ਬਾਂਦੀ ਥਾਂਦੀ ਚੰਗੀ ਆ ਤੇ ਓਕੇ ਰਿਪੋਰਟ ਆ। ਇਹਦੀ ਕੀਮਤ ਦੀ ਗੱਲ ਕਰੀਏ ਤੇ ਕਿੰਨੀ ਕੁ ਰੱਖ ਦਈਏ?
ਕੀਮਤ ਵੀਰ ਜੀ ਅੱਜ ਜਾਇਜ਼ ਜਾਇਜ਼ ਹੀ ਕਰਨੇ ਰੇਟ, ਉੱਡਦੀਆਂ ਵਾਲੇ ਕਰਨੇ, ਉੱਡਦੀਆਂ ਵਾਲੇ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨੇ ਕਰ ਦਈਏ ਜਿਹੜੀਆਂ ਉੱਡ ਜਾਣ?
ਮੁੱਲ ਵੀਰ ਜੀ 70,000 ਰੁਪਿਆ ਜੇ।
ਅੱਛਾ, ਤੇ ਉਹ ਚੋਂ?
ਹਾਂਜੀ। ਉਹ ਚੋਂ ਵੀਰ ਜੀ 3000 ਰੁਪਿਆ ਮਾਨ ਕਰ ਦਾਂਗੇ।
67 ਹਜ਼ਾਰ ਸਾਡੇ ਵੱਲੋਂ ਜਾਣ ਦੋ, ਜਾਣ ਦੋ, ਮਾਰ ਦੋ ਥਾਪੀ ਖਿੱਚ ਕੇ।
67,000 ਰੁਪਿਆ।
ਆ ਵੱਜ ਗਈ।
ਲਓ ਵੀਰ ਜੀ, ਲਓ ਜੀ।
ਵਾਹ ਜੀ ਵਾਹ, 66,000 ਦੀ ਮਿਲ ਗਈ, 8 ਕਿਲੋ ਦੁੱਧ ਤੇ ਸੂਆ ਤੀਜਾ ਸੱਜਣੋ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਤੇ ਵੀਰ ਜੀ ਖਾਂਦੀ ਨਾ ਜਿਹੜੇ ਪਰਾਲੀ ਦੀਆਂ ਗੱਠਾਂ ਜਿਹੀਆਂ ਨੇ ਬੱਧੀਆਂ ਆ, ਉਹ ਖਾਂਦੀ ਆਈ ਹੈ ਕਰਮਾਂ ਵਾਲੀ, ਤੇ ਜੇ 2-4 ਦਿਨ ਆਪਣੇ ਕੋਲ ਰਹਿ ਗਈ ਨਾ, ਸਾਂਭੀ ਗਈ, ਤੇ ਦੁੱਧ 10 ਕਿਲੋ ਹੀ ਬਣਾ ਦੂਗੀ।
ਹਾਂ। ਯਾਰ 10 ਕਰ ਜੂ। ਵਾਹ ਜੀ ਵਾਹ।
ਹਾਂ।
ਕਿ ਆਈ ਨਹੀਂ ਐਡੇ ਸਾਂਭੇ ਘਰੋਂ ਹਨਾ?
ਹਾਂਜੀ, ਹਾਂਜੀ।
ਕਿ ਇੰਨਾ ਮਤਲਬ ਉਹਨਾਂ ਦੀ ਖੁਰਾਕ ਨਹੀਂ ਜਿੱਥੋਂ ਲਈ ਆ।
ਹਾਂਜੀ, ਹਾਂਜੀ।
ਵਾਹ ਜੀ ਵਾਹ, ਤੇ ਜੇ ਕੋਈ ਚੰਗੀ ਖੁਰਾਕ ਪੈ ਗਈ ਤੇ ਫਿਰ ਲਹਿਰਾਂ ਬਹਿਰਾਂ ਕਰ ਦੂ।
ਹਾਂ, ਦੁੱਧ 10 ਹਾਂਜੀ, ਹਾਂਜੀ ਵੀਰ ਜੀ।
ਇੱਕ ਵੈੜ ਲੈਣ ਦੀ ਗਾਂ ਹਨਾ? ਵੱਛੀ ਮਗਰ।
ਹਾਂਜੀ, ਹਾਂਜੀ।
ਕਿੰਨਾ ਦੁੱਧ ਪੱਕਾ?
ਦੁੱਧ ਵੀਰ ਜੀ, ਜਿਹੜਾ ਤੇ ਠਾਰਿਆ ਦੁੱਧ ਆ, ਠਾਰਿਆ ਦੁੱਧ ਹੋਊਗਾ 15 ਕਿਲੋ।
ਅੱਛਾ।
ਹਾਂਜੀ।
ਤੇ ਅੱਛਾ, ਠਾਰਿਆ 15। ਚੋਣ ਓਕੇ ਆ?
ਚੋਣ ਬਿਲਕੁਲ ਓਕੇ ਜੀ।
ਦੂਸਰਾ ਸੂਆ?
ਹਾਂਜੀ, ਹਾਂਜੀ।
ਲਾਇਓ, ਫੜ ਲਿਓ ਆਪ।
ਹਾਂਜੀ, ਹਾਂਜੀ।
ਕੱਢ ਲਓ ਇਹਨੂੰ। ਲਓ ਲਓ ਜੀ ਸੱਜਣੋ।
ਥਣ ਥੁਣ
ਥਣ ਲੇਵਾ ਵੇਖੋ, ਬੜੇ ਕਮਾਲ ਦਾ ਲੱਗਾ।
ਹਾਂਜੀ, ਹਾਂਜੀ।
ਤੇ ਥਣ ਥੁਣ ਵੀ ਚੰਗੇ ਆ।
ਅੱਜ ਹੀ ਵੀਰ ਜੀ ਆਈ ਸਵੇਰੇ ਆਪਣੇ ਕੋਲ।
ਅੱਛਾ, ਅੱਜ ਹੀ ਆਈ ਆ।
ਹਾਂਜੀ, ਹਾਂਜੀ।
ਵਾਹ ਜੀ ਵਾਹ।
ਚੋ ਕੇ ਲਿਆਂਦੀ ਜੀ।
ਚੋ ਕੇ ਆਈ ਆ?
ਹਾਂਜੀ, ਹਾਂਜੀ।
ਠੀਕ ਆ। ਫਿਰ ਉਹ ਕਿੰਨੇ ਕੁ ਵਜੇ ਚੁਆਈ ਕੀਤੀ ਜਾਂਦੀ ਸਹੀ?
ਸਵੇਰੇ ਵੀਰ ਜੀ ਕੋਈ 7:30 ਦਾ ਟਾਈਮ ਹੋਣਾ।
ਆ ਤੇ ਹੁਣ ਸ਼ਾਮ ਦਾ 4 ਵਜੇ ਦਾ ਸਮਾਂ ਹੋ ਗਿਆ ਨਾ।
7:30, 7:30 ਵਜੇ। ਹਾਂਜੀ, ਹਾਂਜੀ।
ਸੱਜਣੋ, ਹੁਣ 4 ਵੱਜ ਗਏ ਤੇ ਸਵੇਰੇ 7:30 ਵਜੇ ਦੀ ਚੁਆਈ ਹੈ। ਬਾਕੀ 3-4 ਘੰਟੇ ਦਾ ਸਮਾਂ ਜਿਹੜਾ ਨੋਟ ਕਰਿਓ, ਗੱਲ ਰਹਿੰਦਾ। ਉਸ ਹਿਸਾਬ ਨਾਲ ਅਡਰ ਕੁਆਲਿਟੀ ਦਾ ਜਿਹੜਾ ਅੰਦਾਜ਼ਾ ਲਾ ਲਿਓ ਮੇਰੇ ਭੈਣ ਭਰਾ।
ਹਾਂਜੀ, ਹਾਂਜੀ।
ਠੀਕ ਹੈ ਜੀ, ਮੋੜ ਲਿਆਓ। ਵੈੜ ਸੋਹਣੀ ਹਨਾ?
ਹਾਂਜੀ, ਹਾਂਜੀ।
ਰਾਜੀ ਬਾਜੀ ਆ ਪੂਰੀ।
ਹਾਂਜੀ, ਹਾਂਜੀ।
ਥਣ ਥੁਣ ਵੀ ਚੰਗਾ।
ਐ ਗੋਲ ਮਟੋਲ ਪਈ ਹੋਈ।
ਹਾਂ।
ਹਾਂਜੀ।
ਵਾਹ ਜੀ ਵਾਹ। ਤੇ ਰੇਟ ਦੀ ਗੱਲ ਕਰੀਏ, ਨਾਰਮਲ ਜਿਹਾ ਹੀ ਕਿੰਨਾ ਕਰ ਦਈਏ?
ਰੇਟ ਵੀਰ ਜੀ, ਤੁਹਾਨੂੰ ਅੱਗੇ ਵੀ ਗੱਲ ਦੱਸੀ ਆ ਵੀ ਆਪਾਂ ਉੜਦੀਆਂ ਵਾਲੇ ਕਰਨੇ ਰੇਟ।
ਅੱਛਾ।
ਰੇਟ ਆਪਣੇ ਕੋਲ ਨਾ, ਭੈਣ ਭਰਾ ਵਪਾਰੀ ਵੀ ਖੜ ਕੇ ਮਾਲ ਬਥੇਰਾ ਵੇਚਦਾ।
ਅੱਛਾ।
ਹਾਂ।
ਕਿੰਨੇ ਦੀ ਦੇ ਦਈਏ?
ਮੁੱਲ ਵੀਰ ਜੀ ਕਰਾਉਣ ਨੂੰ 55 ਕਰਾ ਲਓ।
ਹਾਂ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਦੇਣ ਲੈਣ ਵਾਲੀ ਗੱਲ ਇੱਕੋ ਗੱਲ।
ਇੱਕੋ ਫਿਕਸ।
47,000 ਦੀ ਦੇ ਦਾਂਗੇ ਵੀਰ ਜੀ।
47 ਦੀ?
ਹਾਂਜੀ, ਹਾਂਜੀ।
ਵਾਹ ਜੀ ਵਾਹ, ਉਹ ਚ ਪਿਆਰ ਮੁਹੱਬਤ ਸਾਡੇ ਲਈ।
500 ਰੁਪਇਆ ਹੋਰ ਛੋਟ ਕਰ ਦਾਂਗੇ।
500?
ਹਾਂਜੀ।
ਨਹੀਂ, 500 ਹੋਰ ਕਰੀਏ, 46 ਕਰ ਦਈਏ, ਮਾਰ ਦੋ ਐਂਡ ਤੇ ਥਾਪੀ।
ਲਓ ਵੀਰ ਜੀ, ਲਓ।
ਵਾਹ ਜੀ ਵਾਹ, 46,000 ਦੀ ਸੱਜਣੋ ਇਹ ਮਿਲ ਜੂਗੀ।
ਥਣ ਵੇਖ ਲਓ ਵੀਰ ਜੀ।
ਵਾਹ ਜੀ ਵਾਹ। ਤੇ ਵੱਛੀ, ਸੌਰੀ, ਤੇ ਥਣ ਵੇਖੋ ਕਿੱਡਾ ਸੋਹਣਾ ਲੱਗਾ ਵੈੜ ਨੂੰ।
ਮੱਝਾਂ ਵਾਲਾ ਲੱਗਾ ਜੀ। ਹਾਂਜੀ। ਹਾਂ।
14-15 ਕਿਲੋ ਦੁੱਧ ਜੇ, ਠੀਕ ਹੈ, ਪੱਕਾ।
ਹਾਂਜੀ, ਹਾਂਜੀ।
ਤੇ HF ਨਸਲ ਚ ਕ੍ਰੋਸ ਅੰਗ ਚ ਪੈ ਗਈ।
ਹਾਂਜੀ, ਹਾਂਜੀ।
ਦੋ ਪਸ਼ੂ ਬਾਈ ਮੰਗੇ ਦੇ ਕੋਲ।
ਹਾਂਜੀ।
ਮੇਲਾ ਲੁੱਟ ਲਿਓ, ਪਿੰਡ ਸੁਰ ਸਿੰਘ ਪਹੁੰਚ ਗਏ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।